ਬਦਲੇ ਆਖਿਆ ਲੋਕਾਂ ਨੇ ਸਾਨੂੰ ਬੜਾ ਬੌਲੇ ਪਗਲੇ। ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ, ਤੇਰੇ ਨਾਲ ਬਣੀ ਸੀ ਜਿਹੜੀ ਮੁੜਨਾ ਨੀ ਉਹ ਬਣੇ। ਗੱਲ ਰੱਬ ਨਾਲ ਜਾਣ ਦੀ ਚਲਾਈ ਬੈਠਿਆਂ, ਉਡੀਕਦੇ ਸੁਨੇਹਾ, ਉਡੀਕਦੇ ਸੁਨੇਹਾ, ਬਸ ਤੇਰੀ ਸੁੱਖ ਸਾਂਦ ਦਾ ਨੀ, ਬਾਕੀ ਫਤਿਹ ਸਾਰੇ ਜੱਗ ਨੂੰ ਬੁਲਾਈ ਬੈਠਿਆਂ।
ਵਾਹ ਜੀ ਵਾਹ, ਕੀ ਬਾਤ।
ਸੀ ਹਾਏ ਨੀ ਰਾਜੇ ਰਣਜੀਤ ਚ ਉਹੀ ਤੇਰੇ ਨਾਲ ਸਾਂਝ ਜਿਹੜੀ, ਨੀ ਚੰਨ ਤੇ ਚਕੋਰ ਦੀ ਤੇਰੀ ਮੇਰੀ ਜੋੜੀ, ਜਿਉਂ ਅਟਾਰੀ ਤੇ ਲਾਹੌਰ ਦੀ, ਨੀ ਤੂੰ ਬਾਰਿਸ਼ਾਂ ਦੀ ਮੈਂ ਸਮਾਧ ਜਿਉਣੇ ਮੋੜ ਦੀ, ਤੇਰੀ ਮੇਰੀ ਜੋੜੀ ਜਿਉਂ ਅਟਾਰੀ ਤੇ ਲਾਹੌਰ।
ਵਾਹ ਜੀ, ਧੰਨਵਾਦ ਜੀ।
ਧੰਨਵਾਦ ਵੀਰੇ, ਧੰਨਵਾਦ ਵੀ। ਆ ਬੰਦੇ ਦੀ ਸਪੋਰਟ ਕਰਿਆ ਕਰੋ ਯਾਰ।
ਬੰਦੇ ਦੀ ਰੱਜ ਕੇ ਸਪੋਰਟ। ਹੁਣ ਤੁਸੀਂ ਥੋੜੇ ਸੁੱਕੇ ਬੈਠੇ, ਤੁਸੀਂ ਵੀ ਸੁਣਾਓ ਕੁਛ।
ਇੱਕ ਬਾਈ ਸੁਣਾ ਦਿਓ ਬਾਈ।
ਕਿਵੇਂ ਆ ਬਾਈ? ਉਦੋਂ ਪਛਾਣਿਆ ਨੀ ਜਦੋਂ ਤੈਨੂੰ ਰਾਹ ਪੁੱਛਿਆ ਯਾਰ ਆਈ।
ਗੱਲ ਨਹੀਂ ਮੈਂ ਤਾਂ ਹੀ ਮਗਰ ਆ ਗਿਆ ਮੈਂ।
ਪਛਾਣ ਲਿਆ ਜੀ?
ਤਾਂ ਹੀ ਮਗਰ ਆ ਗਿਆ।
ਠੀਕ ਹੈ, ਠੀਕ ਹੈ।
ਬਾਈ ਯਾਰ ਗੱਡੀ ਮੈਂ ਕਿਹਾ ਤੇਰਾ।
ਨਹੀਂ ਬਾਈ, ਸਾਨੂੰ ਪਤਾ ਨਹੀਂ ਲੱਗਿਆ ਜੀ ਕਿੱਧਰ ਦੀ ਆਏ ਆ। ਕਿੱਧਰ ਦੀ? ਪਰ ਆਏ ਇੱਧਰ ਦੀ ਆ ਬਾਈ।
ਇਧਰੋਂ
ਇਹ ਸਰਾਇ ਨਗਰ
ਇੱਧਰ ਗਏ, ਮੈਂ ਬਾਹਰ ਬਾਹਰ ਮੈਂ ਕਿਹਾ ਬਾਈ ਬਾਹਰ।
ਉਹ ਸਰਾਇ ਨਗਰ ਵਿੱਚ।
ਜਿਹੜਾ ਰੋਡ ਜਿਹਾ ਬੰਦ ਹੋ ਗੇਰਿਆ ਹੋਇਆ ਪਿੱਲਰ ਜਿਹਾ ਖਾਸਾ ਬੜਾ।
ਹਾਂ, ਨਹਿਰ ਦੇ ਨਾਲ। ਅੱਛਾ, ਉਹ ਫਰੀ ਉਹ ਫਿੱਡਿਆਂ ਵਿੱਚ ਦੀ ਆਏ ਹੋਣੇ ਆ।
ਫਿੱਡਿਆਂ ਵਿੱਚ
ਫਿੱਡਿਆਂ ਵਿੱਚ ਦੀ ਆਏ ਹੋਣੇ। ਉਹ ਉੱਥੇ ਪੁਲ ਡਿੱਗਾ। ਹਾਂ ਹਾਂ, ਟੀਮ ਵਾਲੀ, ਟੀਮ ਵਾਲੀ।
ਅੱਛਾ, ਬਾੜਾ।
ਮੈਨੂੰ ਕਹਿੰਦੇ ਉੱਥੇ ਆ ਕੇ, ਮੈਂ ਕਿਹਾ ਫਿਰ ਇਹ ਜਦੋਂ ਇਹ ਵੇਖਿਆ ਸੀ ਤਾਂ ਇੱਧਰ ਗੱਡੀਆਂ ਲਵਾਈ ਜਾਂਦੇ, ਕਹਿੰਦੇ ਬਾਈ ਯਾਰ ਕਿਹਦਾ।
ਮੈਨੂੰ ਫੋਨ ਕਰ ਲੈਂਦੇ, ਮੈਂ ਖਾਣਾ
ਬਾਈ ਸਾਨੂੰ ਸਾਨੂੰ ਪਤਾ ਹੀ ਲੱਗਿਆ ਬਾਈ।
ਨਹੀਂ, ਅਸਲ ਮੈਂ ਆਏ ਤੁਸੀਂ ਫਲਾਈ ਕਰਕੇ ਆ ਜੀ।
ਸਾਨੂੰ ਜਿਵੇਂ ਜਿਵੇਂ ਲੋਕੇਸ਼ਨ ਲਈ ਆਈ ਹਾਂਜੀ ਹਾਂਜੀ, ਇੱਥੇ ਹੋਰ ਵੀ ਘਰ ਬਣਦਾ ਹੋਣਾ ਜੀ ਆਪਣੇ ਇੱਧਰ ਵਿਚਾਲੇ ਜੇ ਜਾ ਕੇ ਆਈ ਉੱਥੇ ਰੁਕ ਗਏ। ਮੈਂ ਫਿਰ ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਸੱਬੇ ਦੇ ਘਰ ਦੇ ਤਾਂ ਸੜਕ ਲੰਘਦੀ ਹੈ ਮੂਹਰ ਦੀ।
ਹਾਂਜੀ ਹਾਂਜੀ।
ਮੈਂ ਕਿਹਾ ਉਹ ਉਹ ਤਾਂ ਮੈਂ ਕਿਹਾ ਮੇਰੇ ਧਿਆਨ ਚ ਆ ਜੂ ਵੀ ਆਹ ਘਰ।
ਬਾਹਰ ਬਾਹਰ।
ਓਏ ਦਿਲ ਲੁੱਟ ਲੈਂਦੀਆਂ ਅੱਖਾਂ ਕਿਸੇ ਲੁਟੇਰੇ ਵਰਗੀਆਂ ਨੇ, ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ।